ਸਾਨੂੰ ਤਿੰਨ ਸਾਲ ਹੋ ਗਏ ਸਾਨੂੰ fatehgarhsahib ਡੀਸੀ ਦਫ਼ਤਰ ਦੇ ਅੱਗੇ ਬੈਠਿਆਂ ਨੂੰ, ਤੇ ਪਰ ਯਾਰ ਬਹੁਤ ਧੱਕਾ ਕਰਦੇ ਨੇ ਬਾਈ। ਇੱਕ ਚੀਜ਼ ਹੁੰਦੀ ਆ ਪਤਾ ਲੋਕ ਪਤਾ ਕੀ, ਮੈਂ ਇੱਕ ਜਿਵੇਂ ਹੋਰ ਜਿਵੇਂ ਕ- ਜੰਮੂ ਕਟੜਾ ਹਾਈਵੇ ਨਿਕਲਦਾ ਹਨਾ, ਜਿਵੇਂ ਉਹਦੇ ਵਿੱਚ ਕਹਿ ਦਿੰਦੇ ਨੇ ਵੀ ਯਾਰ ਇੰਨੇ ਕਰੋੜਾਂ ਮਿਲ ਜਾਣੇ ਨੇ, ਐਂ ਮਿਲ ਜਾਣੇ। ਬਾਈ ਜੀ ਆਪਾਂ ਬਾਇਰ ਵਾਲਾਂ ਦੀ ਕਰਾਂਗੇ ਬੌਨਸ, ਠੀਕ ਹੈ। ਇੱਕ ਲੀਟਰ ਪੰਜ ਕਿੱਲਿਆਂ 'ਚ ਪੈਂਦੀ ਹੈ ਇਹ, ਤੁਹਾਨੂੰ ਪਤਾ ਹੀ ਹੋਊਗਾ। ਸਪਰੇਅ ਕਰਤੀ ਸਟਾਰਟ ਸਾਹਮਣੇ। ਹੁਣ ਇਸ ਵਾਰ ਕੋਈ ਵੀ ਆਪਾਂ ਨੇ ਸਪਰੇਅ ਨਹੀਂ ਕਰੀ, ਜਿਵੇਂ ਅੱਗੇ ਆਪਾਂ ਹਨਾ ਆਹ ਮੈਗਜ਼ੀਨ ਦੀ ਹਨਾ ਇਦਾਂ ਜਿਹੜੇ ਪਤਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਜਾਣੇ ਠੀਕ ਹੋਵੋਗੇ। ਤੇ ਮਿੱਤਰੋ, ਪਹੁੰਚ ਚੁੱਕੇ ਆਪਾਂ ਨਵੀਂ ਵੀਡੀਓ ਦੇ ਨਾਲ ਲੈ ਕੇ ਤੁਹਾਡੇ ਤੱਕ, ਤੇ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਕੁਝ ਚੀਜ਼ਾਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਆਜੋ ਫਿਰ ਮਿਲਦੇ ਹਾਂ ਵੀਡੀਓ ਦੇ ਵਿੱਚ। ਆਉਣੀ ਹੈ ਕਣਕ ਦੇ ਉੱਪਰ ਸਪਰੇਅ, ਪਹੁੰਚ ਚੁੱਕੇ ਆ ਮੋਟਰ ਦੇ ਉੱਪਰ। ਆਓ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਪਹਿਲਾਂ ਦਵਾਈ ਜਿਹੜੀ ਆਪਾਂ ਨੇ ਕਰਨੀ ਆ, ਤੇ ਕੁਝ ਆਪਾਂ ਨੇ ਇਸ ਵਾਰ ਨਾ ਨਵਾਂ ਐਕਸਪੈਰੀਮੈਂਟ ਕਰਿਆ ਜਿਹੜਾ ਆਪਾਂ ਤੁਹਾਨੂੰ ਕਹਿੰਦੇ ਸੀ, ਉਹ ਵੀ ਆਪਾਂ ਤੁਹਾਨੂੰ ਦੱਸਾਂਗੇ। ਕਣਕ ਦੇ ਉੱਪਰ ਹੀ ਕੀਤਾ। ਕੁਝ ਲਾਈਟ ਯਾਰ ਹਜੇ ਆਈ ਨਹੀਂ ਹੈਗੀ। ਮੈਂ ਕਿਹਾ ਚੱਲ ਇੰਨੇ ਫਿਰ ਜਿਹੜੇ ਮੁੰਡੇ ਸਪਰੇਅ ਕਰਨ ਵਾਲੇ, ਮੈਂ ਕਿਹਾ ਤੁਸੀਂ ਨੇ ਰੋਟੀ ਪਾਣੀ ਛਕ ਲਓ। ਐ ਖੜੀ ਆ ਸਾਰੀ ਕਣਕ ਇੱਕ ਸਾਈਡ, ਇੱਧਰਲੀ ਸਾਈਡ ਤੇ ਇੱਧਰਲੀ ਤੁਹਾਨੂੰ ਪਤਾ ਆਪਾਂ ਸਰੋਂ ਲਾਈ ਸੀ ਇਸ ਵਾਰ। ਪਿਛਲੀ ਸਾਈਡ ਆਪਣੇ ਹੈਗੇ ਨੇ ਪੰਜ ਕਿੱਲੇ ਹੋਰ ਕਣਕ ਦੇ। ਹਾਂ, ਨਾਲ ਨਾਲ ਆਪਣੇ ਰੋਡ ਨਿਕਲ ਰਿਹਾ। ਆਪਾਂ ਯਾਰ ਸਪਰੇਅ ਕਰਨੀ ਆ, ਇੱਕ ਤਾਂ ਇਹ ਕਰਾਂਗੇ ਆਪਾਂ ਆਈ ਸੀ ਐਲ ਦਾ ਜਿਹੜਾ ਹਨਾ ਫਰੂਟ ਐਨ ਪੀ ਕੇ ਆ ਬਾਰਾਂ ਪੰਜ ਸਤਾਈ ਪਲੱਸ ਅੱਠ ਕੈਲਸ਼ੀਅਮ ਹਨਾ। ਇਹਦੇ ਵਿੱਚ ਕਾਫੀ ਤੱਤ ਹੁੰਦੇ ਆ, ਮਤਲਬ ਵਧੀਆ ਚੀਜ਼ ਅਸੀਂ ਹਰ ਸਾਲ ਇਹੀ ਯੂਜ਼ ਕਰਦੇ ਆ ਤੇ ਮਤਲਬ ਬਹੁਤ ਵਧੀਆ ਇਹਦਾ ਰਿਜ਼ਲਟ ਹੁੰਦਾ। ਆ ਦੇਖ ਸਾਰਾ ਕੁਛ ਹੀ ਆ, ਤੁਸੀਂ ਸਕਰੀਨਸ਼ਾਟ ਮਾਰ ਕੇ ਤੁਸੀਂ ਦੇਖ ਸਕਦੇ ਹੋ। ਇਹਦਾ ਇਹ ਮਤਲਬ ਇਹਦਾ ਹੋਰ ਵੀ ਇੱਕ ਬੈਨੀਫਿਟ ਆ ਕਿ ਇਹ ਨਾ ਧੁੱਪ ਅੱਗੇ ਮੌਸਮ ਜ਼ਿਆਦਾ ਗਰਮੀ ਹੋ ਜਾਂਦੀ ਆ ਤਾਂ ਕਣਕ ਗਰਮੀ ਨੂੰ ਵੀ ਸਹਾਰਨ ਦਾ ਇਹ ਵਧੀਆ ਉਹ ਦਿੰਦੀ ਆ। ਬਾਅਦ ਆਪਾਂ ਬਾਇਰ ਵਾਲਾਂ ਦੀ ਕਰਾਂਗੇ ਬੌਨਸ, ਠੀਕ ਹੈ। ਇੱਕ ਲੀਟਰ ਪੰਜ ਕਿੱਲਿਆਂ 'ਚ ਪੈਂਦੀ ਹੈ ਇਹ, ਤੁਹਾਨੂੰ ਪਤਾ ਹੀ ਹੋਊਗਾ। ਤੇ ਨਾਲ ਆਪਾਂ ਕਰਾਂਗੇ ਜਿਹੜੀ ਆਹ ਕੀੜੇ ਤੇਲੇ ਤੂਲੇ ਜਿਹੀ ਹੁੰਦੀ ਹੈ ਜਿਹੜੀ, ਵੈਸੇ ਸਿੰਜੈਂਟਾ ਦੀ ਲੈਣੀ ਸੀਗੀ ਤੇ ਪਰ ਮਿਲੀ ਹੈ ਨਹੀਂ, ਹੁਣ ਇੰਡੋਫਿਲ ਦੀ ਲੈ ਕੇ ਆਇਆ, ਕਹਿੰਦੇ ਸਿੰਜੈਂਟਾ ਦੀ ਬੰਦ ਹੋ ਗਈ। ਮੈਂ ਕਿਹਾ ਚਲੋ ਫਿਰ ਇੰਡਾ ਇੰਡੋਫਿਲ ਦੀ ਦੇ ਦਿਓ ਵੀ ਵਧੀਆ। ਮਿੱਤਰੋ, ਜਿੱਥੇ ਆਪਾਂ ਖੜੇ ਆ ਨਾ ਆਹ ਜਗ੍ਹਾ ਦੇ ਉੱਪਰ, ਜਿੱਥੇ ਆਪਣੀਆਂ ਮੋਟਰ ਆ ਹਨਾ, ਆਹ ਆਪਣਾ ਟਰਾਂਸਫਾਰਮ ਆ ਗਿਆ, ਤੇ ਜਿੱਥੇ ਆ ਦੋ ਖੰਭਾ ਤੇ ਨਾਲ ਦਰਖਤ ਦਿਸਦਾ ਆ ਹਨਾ, ਇੱਥੋਂ ਸਿੱਧਾ ਨਾ ਇਸ ਇਸ ਸਾਈਡ ਨੂੰ, ਮਤਲਬ ਇੱਧਰ ਨੂੰ ਜਾਣਾ ਆਪਾਂ ਨੇ। ਇੱਧਰ ਨੂੰ ਨਾ ਹਾਈਵੇ ਨਿਕਲ ਰਿਹਾ ਆਪਣਾ, ਆਹ ਜਿਹੜਾ ਜ਼ਮੀਨ ਇੱਧਰਲੀ ਸਾਈਡ ਵਾਲੀ ਉਹ ਹਾਈਵੇ ਦੇ ਵਿੱਚ ਆ ਗਈ ਹੋਈ ਆ, ਤੇ ਇੱਥੇ ਬੁਰਜੀਆਂ ਲੱਗੀਆਂ ਹੋਈਆਂ ਨੇ, ਸਾਰਾ ਕੁਛ ਆ ਖੇਤ ਦੇ ਵਿੱਚ, ਤੇ ਉਹ ਹੁਣ ਦਿਖਦੀਆਂ ਨਹੀਂ ਕਣਕ ਦੇ ਵਿੱਚ ਨੇ। ਤੇ ਇਹ ਇੱਧਰ ਨੂੰ ਹੁਣ ਇਹਦੇ ਲੋ ਹਾਈਵੇ ਨਿਕਲਣਾ, ਇਹ ਚੰਡੀਗੜ੍ਹ ਤੋਂ ਆ ਰਿਹਾ। ਚੰਡੀਗੜ੍ਹ ਤੋਂ ਆ ਕੇ ਇਹ ਸਿੱਧਾ ਸੈਣੇ ਭਦੌੜ ਵੱਲ ਨੂੰ, ਮਤਲਬ ਬਠਿੰਡੇ ਵੱਲ ਨੂੰ ਹਨਾ, ਅੱਗੇ ਰਾਜਸਥਾਨ ਨਾਲ ਮ- ਮਿਲਾਉਣਾ, ਇਹਨੂੰ ਕਨੈਕਟ ਕਰਨਾ ਇਹ ਰੋਡ ਨੂੰ, ਹਾਈਵੇ ਸਿਕਸ ਲਾਈਨ ਨਿਕਲਣਾ ਇਹ। ਸਾਡਾ ਕਾਫੀ ਟਾਈਮ ਤੋਂ ਇਸ ਚੀਜ਼ ਦੇ ਵਿੱਚ ਧਰਨਾ ਲੱਗਿਆ ਹੋਇਆ। ਇੱਧਰ ਇਸ ਸਾਈਡ ਤੋਂ ਰੋਡ ਆ ਰਿਹਾ ਹੈ, ਇਸ ਸਾਈਡ ਤੋਂ। ਸਾਨੂੰ ਤਿੰਨ ਸਾਲ ਹੋ ਗਏ ਸਾਨੂੰ fatehgarhsahib ਡੀਸੀ ਦਫ਼ਤਰ ਦੇ ਅੱਗੇ ਬੈਠਿਆਂ ਨੂੰ, ਤੇ ਪਰ ਯਾਰ ਬਹੁਤ ਧੱਕਾ ਕਰਦੇ ਨੇ ਬਾਈ। ਇੱਕ ਚੀਜ਼ ਹੁੰਦੀ ਆ ਪਤਾ ਲੋਕ ਪਤਾ ਕੀ, ਮੈਂ ਇੱਕ ਜਿਵੇਂ ਹੋਰ ਜਿਵੇਂ ਕ- ਜੰਮੂ ਕਟੜਾ ਹਾਈਵੇ ਨਿਕਲਦਾ ਹਨਾ, ਜਿਵੇਂ ਉਹਦੇ ਵਿੱਚ ਕਹਿ ਦਿੰਦੇ ਨੇ ਵੀ ਯਾਰ ਇੰਨੇ ਕਰੋੜਾਂ ਮਿਲ ਜਾਣੇ ਨੇ, ਐਂ ਮਿਲ ਜਾਣੇ। ਬਾਈ ਜੀ ਕੋਈ ਇਹੋ ਜਿਹਾ ਸੀਨ ਨਹੀਂ ਹੈਗਾ ਕਰੋੜਾਂ ਮਿਲਣੇ ਵਾਲਾ। ਸਰਕਾਰ ਧੱਕਾ ਕਰ ਰਹੀ ਆ, ਬਿਲਕੁਲ ਨਜਾਇਜ਼ ਧੱਕਾ ਕਰ ਰਹੀ ਆ। ਧੱਕਾ ਕਿਵੇਂ ਕਰ ਰਹੀ ਉਹ ਤੁਹਾਨੂੰ ਦੱਸ ਦਿੰਦੇ ਆਪਾਂ। ਸਰਕਾਰ ਇਹਦੇ ਵਿੱਚ ਕਹਿੰਦੀ ਆ ਵੀ ਇੱਕ ਤਾਂ ਜਿਹੜਾ ਤੁਹਾਡੇ ਰੋਡ ਨੇ ਹਨਾ, ਰੋਡ ਦੇ ਵਿੱਚ ਜਿਵੇਂ ਹੁਣ ਤੁਸੀਂ ਨੇ ਜਿਹੜੀ ਤੁਹਾਡੀ ਆਪਣੀ ਜਿਵੇਂ ਜ਼ਮੀਨ ਦੀ ਜਿਹੜੀ ਵੈਲਿਊ ਆ, ਮੇਨ ਸਰਕਾਰੀ ਰੇਟ ਹੈਗਾ ਉਹ ਜਿਵੇਂ ਲਗਭਗ ਇਹਦਾ ਚੌਦਾਂ ਬਾਰਾਂ ਚੌਦਾਂ ਪੰਦਰਾਂ ਰੇਟ ਹਨਾ ਇੱਥੇ ਹੁੰਦਾ। ਮਾਰਕੀਟ ਰੇਟ ਇਸ ਜਗ੍ਹਾ ਦਾ ਹੈਗਾ ਇਸ ਟਾਈਮ ਸੱਠ ਤੋਂ ਸੱਤਰ ਲੱਖ ਰੁਪਇਆ, ਸੱਤਰ ਲੱਖ ਰੁਪਇਆ ਵੀ ਇਸ ਜਗ੍ਹਾ ਦਾ ਮਿਲਦਾ ਆਪਾਂ ਨੂੰ ਇਹ ਜ਼ਮੀਨ ਦੇ। ਮੈਂ ਆਪਣੇ ਆਹ ਦੇਖੋ ਥੋੜ੍ਹਾ, ਇਹ ਸਰਹੰਦ ਇਹ ਰੋਡ ਜਾਂਦਾ ਜਿਹੜਾ, ਇਹ ਸਰਹੰਦ ਤੋਂ ਅਮਲੋਹ ਨੂੰ ਜਾਂਦਾ। ਇਹ ਇਹ ਪਿੰਡ ਅੱਗੇ ਘੁੱਲੂ ਮਾਜਰਾ ਆ ਗਿਆ। ਤੁਸੀਂ ਦੇਖੋ ਇਹ ਜ਼ਮੀਨ ਆਪਾਂ ਖਰੀਦੀ ਸੀਗੀ ਤੇ ਇਧਰੋਂ ਆਉਂਦੀ ਆ ਇਹ ਅਮਲੋਹ ਤੋਂ, ਇਹ ਸਰਹੰਦ ਨੂੰ ਨਿਕਲ ਜਾਂਦਾ ਸਿੱਧਾ, ਭਾਦਸੋਂ ਵਾਲੇ ਰੋਡ ਦੇ ਉੱਪਰ ਪੈ ਜਾਂਦਾ। ਜਿਹੜੇ ਸਾਡੇ ਲੋਕਲ ਨੇ ਉਹ ਜਾਣਦੇ ਹੋਣਗੇ, ਜੇ ਕੋਈ ਜਾਣਦਾ ਵੀ ਹੋਏ ਇਸ ਚੀਜ਼ ਬਾਰੇ ਤਾਂ ਦੱਸਿਓ ਜ਼ਰੂਰ ਕਮੈਂਟ ਕਰਕੇ। ਇੱਥੋਂ ਨਾ ਹੁਣ ਇਹ ਰੋਡ ਇੱਧਰ ਨੂੰ ਆ ਰਿਹਾ, ਧੱਕਾ ਕੀ ਕਰ ਰਹੀ ਹੈ ਇੱਕ ਤਾਂ ਸਰਕਾਰ ਯਾਰ, ਰੇਟ ਸਾਰਾ ਦੇ ਰਹੀ ਆ ਸੱਠ ਸੱਤਰ ਲੱਖ ਰੁਪਈਆ। ਹੁਣ ਦੇਖੋ ਜਿਹਦੀ ਕਿਸੇ ਦੀ ਕਿਸੇ ਇੱਧਰ ਜ਼ਮੀਨ ਰਹਿ ਗਈ, ਕਿਸੇ ਦੀ ਇੱਧਰ ਰਹਿ ਗਈ, ਹਾਂ ਵਿਚਾਲੇ ਰੋਡ ਲੰਘ ਗਿਆ ਨਾ ਕੋਈ। ਹੁਣ ਇੱਥੇ ਚੱਲ ਆਪਣੇ ਵੱਡਾ ਪੁਲ ਲੱਗ ਜਾਣਾ, ਇੱਥੇ ਵੱਡਾ ਹਾਈਵੇ ਲੱਗ ਜਾਣਾ, ਪੁਲ ਲੱਗ ਜਾਣਾ। ਇਹ ਇੱਥੇ ਹੁਣ ਨਾ ਇਹਨੂੰ ਕੋਈ ਰਸਤਾ ਦੇਣਾ ਆ, ਹਲ ਸਾਈਡਾਂ ਤੇ ਕੋਈ ਰਸਤਾ ਨਹੀਂ ਹੈਗਾ। ਮਤਲਬ ਸਲਿੱਪ ਰੋਡ ਦਿੰਦੇ ਹੁੰਦੇ ਨੇ, ਕੋਈ ਸਲਿੱਪ ਰੋਡ ਨਹੀਂ ਦੇਣਾ ਹੈਗਾ ਇਸ ਚੀਜ਼ ਦੇ ਵਿੱਚ, ਕੋਈ ਸਲਿੱਪ ਰੋਡ ਨਹੀਂ ਹੈਗਾ। ਸਿੰਪਲ ਬਸ ਇਦਾਂ ਹੀ ਇਹਨਾਂ ਨੇ ਕੱਢ ਦੇਣਾ ਰੋਡ। ਕਿਸੇ ਦੀ ਕੋਈ ਸੁਣਵਾਈ ਨਹੀਂ ਸੁਣੀ, ਕੋਈ ਪਾਈਪਲਾਈਨ ਦਾ ਕੋਈ ਉਹ ਨਹੀਂ ਹੈਗਾ, ਇੰਤਜ਼ਾਮ ਨਹੀਂ ਕਰਕੇ ਦਿੱਤਾ ਇਹਨਾਂ ਨੇ। ਤੇ ਮਤਲਬ ਧੱਕਾ ਜੀ, ਨੀਰਾ ਧੱਕਾ। ਸੱਠ ਸੱਤਰ ਲੱਖ ਰੁਪਇਆ ਰੇਟ ਦੇ ਰਹੀ ਹੈ, ਜਦ ਕਿ ਉਰੇ ਸੱਠ ਸੱਤਰ ਲੱਖ ਰੁਪਇਆ ਮਾਰਕੀਟ ਦਾ ਰੇਟ ਆਮ ਚੱਲਦਾ ਉਰੇ, ਠੀਕ ਹੈ। ਪਤਾ ਨਹੀਂ ਯਾਰ ਕੀ ਸੋਚ ਕੇ ਕਰ ਰਹੀ ਹੈ ਸਰਕਾਰ। ਕੋਈ ਕਿਸਾਨ ਦੀ ਸਾਨੂੰ ਤਿੰਨ ਸਾਲ ਹੋ ਗਏ ਸਾਨੂੰ ਧਰਨਾ ਲਾਈ ਬੈਠੇ ਨੂੰ। ਆਪਾਂ ਤੁਹਾਨੂੰ ਇੱਕ ਦਿਨ ਉਹ ਵੀਡੀਓ ਵੀ fatehgarhsahib ਧਰਨੇ ਦੇ ਜਾਂਦੇ ਨੇ ਆਪਾਂ, ਤੇ ਆਪਾਂ ਉੱਥੇ ਤੁਹਾਨੂੰ ਦਿਖਾਵਾਂਗੇ, ਵੀਡੀਓ ਬਣਾਵਾਂਗੇ, ਸਾਰੀ ਤੁਹਾਨੂੰ ਗੱਲਬਾਤ ਸਮਝਾਵਾਂਗੇ। ਬਹੁਤ ਮਸਲੇ ਨੇ, ਨਾ ਕੋਈ ਪਾਈਪਲਾਈਨ ਦਾ ਮਸਲਾ ਕਲੀਅਰ ਕਰਦੇ ਨੇ, ਨਾ ਕੋਈ ਵਾਸਤਾ, ਕੁਛ ਵੀ ਨਹੀਂ ਯਾਰ। ਮਤਲਬ ਬਸ ਇਹ ਆ ਵੀ ਸਾਨੂੰ ਜ਼ਮੀ- ਸਾਨੂੰ ਆਹ ਜਗ੍ਹਾ ਦੇ ਦਿਓ ਬਸ, ਤੁਹਾਨੇ ਮਨ ਮਰਜ਼ੀ ਅਸੀਂ ਰੇਟ ਤੁਹਾਡੇ ਖਾਤੇ 'ਚ ਪਾ ਦੇਣਾ, that's it, ਗੱਲ ਖਤਮ, ਬਸ ਆਹ ਚੀਜ਼ ਕਰ ਰਹੇ ਨੇ। ਵੈਸੇ ਹੁਣ ਆਪਣਾ ਸੰਘਰਸ਼ ਬੜਾ ਤੇਜ਼ ਆ ਤੇ ਕੁਛ ਹੁਣ ਆਪਣੇ ਕਾਫੀ ਹੱਦ ਤੱਕ ਆਪਣੇ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਹੋਈ ਆ ਤੇ ਸਾਡੇ ਜਿਹੜੀ ਜਥੇਬੰਦੀ ਆ, ਹੋ ਰਿਹਾ ਕੰਮ, ਪਰ ਥੋੜ੍ਹਾ ਜਿਹਾ। ਇੱਕ ਤੁਹਾਨੂੰ ਚੀਜ਼ ਹੋਰ ਦਿਖਾਉਂਦੇ ਆ, ਦੇਖੋ ਤਿੰਨ ਵਟਾ ਐਲ ਤਿੰਨ ਵਟਾ ਤਿੰਨ, ਤਿੰਨ ਵਟਾ ਤਿੰਨ, ਐਲ ਤਿੰਨ ਵਟਾ ਦੋ, ਆਹ ਦੇਖੋ ਐਲ ਤਿੰਨ ਵਟਾ ਇੱਕ, ਇਹ ਨੰਬਰ ਲੱਗ ਗਏ ਨੇ ਰੋਡ ਵਾਲੇ ਜੀ ਨਾ। ਇਸੇ ਕਰਕੇ ਆਪਾਂ ਉਰੇ ਮੋਟਰ ਵਾਲਾ ਕਮਰਾ ਬਣਾਇਆ ਨਹੀਂ ਸੀਗਾ। ਅਸੀਂ ਕਿਹਾ ਫਿਰ ਯਾਰ ਬਾਰ ਭੰਨ ਤੋੜ ਕਰਨੀ ਬੜੀ ਔਖੀ ਆ। ਹੁਣ ਆਪਾਂ ਉਹ ਪਰਲੀ ਸਾਈਡ ਬੋਰ ਲੈ ਜਾਂਗੇ ਦੂਜੀ ਸਾਈਡ ਤੇ, ਨਾਲੇ ਉੱਥੇ ਹੀ ਆਪਾਂ ਵਧੀਆ ਜਿਹਾ ਕਮਰਾ ਬਣਾਵਾਂਗੇ ਇੱਥੇ। ਤੇ ਤੁਸੀਂ ਗੁਰਦੁਆਰਾ ਘੁੱਲੂ ਮਾਜਰਾ ਪਿੰਡ, ਜਿਹੜਾ ਜਿਹੜਾ ਪਿੰਡ ਨੂੰ ਜਾਣਦਾ ਹੈ ਘੁੱਲੂ ਮਾਜਰੇ ਨੂੰ, ਜੇ ਕੋਈ ਵੀਡੀਓ ਦੇਖਣ ਵਾਲਾ ਤਾਂ ਦੱਸਿਓ ਜ਼ਰੂਰ। ਲਓ ਮਿੱਤਰੋ, ਲਾਈਟ ਗਈ ਆ, ਬੱਚਾ ਆਪਾਂ ਭਰ ਲਿਆ ਪਾਣੀ ਦਾ, ਹੁਣ ਆਪਾਂ ਹੋ ਜੂਗੀ ਸਪਰੇਅ ਨੂੰ ਸਟਾਰਟ ਕੰਮ। ਤੇ ਇਹ ਮੁੰਡੇ ਆਪਾਂ ਪਹਿਲੀ ਵਾਰ ਸਪਰੇਅ ਕਰਨ ਵਾਸਤੇ ਬਣੇ, ਜਿਹੜੇ ਤੁਸੀਂ ਪਹਿਲਾਂ ਵੀਡੀਓ 'ਚ ਦੇਖਦੇ ਹੁੰਦੇ ਹੋ ਉਹ ਨਹੀਂ ਹੈਗੇ ਇਹ ਬੰਦੇ, ਇਹ ਨਵੇਂ ਆਏ ਨੇ, ਉਹ ਗਏ ਨੇ ਬਿਹਾਰ ਆਪਣੇ ਘਰ ਨੂੰ। ਤੇ ਇਹ ਮੁੰਡਾ ਨਵਾਂ।
ਹਾਂਜੀ।
ਕਾਂਤੀ ਕੀ ਅੱਗੇ?
ਕਾਂਤੀ ਪਾਸਵਾਨ ਹੈ ਜੀ।
ਕਾਂਤੀ ਪਾਸਵਾਨ। ਤੇ ਇਹ ਮੁੰਡੇ ਦਾ ਦੂਜੇ ਦਾ?
ਰੁਪੇਸ਼।
ਰੁਪੇਸ਼। ਭੱਦਲ ਸੂਏ ਪਿੰਡ ਦੇ ਵਿੱਚ ਬੈਠੇ ਨੇ। ਜੇ ਕਿਸੇ ਨੇ ਸਪਰੇਅ ਕਰਾਉਣੀ ਹੁੰਦੀ ਹੈ ਤਾਂ ਆਪਾਂ ਨੂੰ ਦੱਸ ਦਿਓ, ਆਪਾਂ ਬਾਈ ਦਾ ਨੰਬਰ ਦੇ ਦੇਵਾਂਗੇ। ਤੇ ਸਪਰੇਅ ਕਰਤੀ ਸਟਾਰਟ। ਇਸ ਵਾਰ ਨਾ ਜਿਹੜਾ ਮੈਂ ਤੁਹਾਨੂੰ ਮੇਨ ਗੱਲ ਕਹਿੰਦਾ ਸੀਗਾ ਵੀ ਆਪਾਂ ਨੇ ਕੋਈ ਐਕਸਪੈਰੀਮੈਂਟ ਕਰਿਆ ਯਾਰ, ਇਸ ਵਾਰ ਨਾ ਆਪਾਂ ਇਹ ਕਣਕ ਦੇ ਉੱਪਰ ਕੋਈ ਵੀ ਸਪਰੇਅ ਨਹੀਂ ਕਰੀ, ਮਤਲਬ ਇੱਕ ਵੀ ਸਪਰੇਅ ਨਹੀਂ ਕਰੀ ਹੈਗੀ। ਬਸ ਇੱਕ ਪਹਿਲਾਂ ਗੁੱਲੀ ਡੰਡੇ ਵਾਲੀ ਕਰੀ ਸੀਗੀ, ਕਿਉਂਕਿ ਐਤਕੀ ਗਿੱਲ ਜ਼ਿਆਦਾ ਸੀਗੀ ਯਾਰ, ਗਿੱਲ ਜ਼ਿਆਦਾ ਹੋਣ ਕਰਕੇ ਗੁੱਲੀ ਡੰਡਾ ਵੀ ਐਡਾ ਕੰਮ ਨਹੀਂ, ਉਹ ਸਪਰੇਅ ਨੇ ਇੰਨਾ ਕੰਮ ਨਹੀਂ ਕੀਤਾ। ਤੁਸੀਂ ਦੇਖ ਸਕਦੇ ਹੋ ਕਿਤੇ ਕਿਤੇ ਦਿਸਦਾ ਹੈ ਗੁੱਲੀ ਡੰਡਾ। ਜਿਵੇਂ ਅੱਗੇ ਆਪਾਂ ਹਨਾ ਆਹ ਮੈਗਜ਼ੀਨ ਦੀ ਹਨਾ ਇੱਦਾਂ ਜਿਹੜੇ ਆਪਾਂ ਤਾਕਤ ਦੀਆਂ ਸਪਰੇਆਂ ਕਰ ਦਿੰਦੇ ਸੀ, ਕੋਈ ਵੀ ਕੋਈ ਨਹੀਂ ਕਰੀ। ਆਹ ਪਹਿਲੀ ਸਪਰੇਅ ਕਰ ਰਹੇ ਹਾਂ, ਇਹੀ ਲਾਸਟ ਹੋ ਜੂਗੀ। ਇਹਦੇ ਵਿੱਚ ਆਪਾਂ ਬਸ ਪਾਇਆ ਜਿਹੜਾ ਸਮਾਨ ਤੁਹਾਨੂੰ ਦੱਸਿਆ। ਦੇਖੋ ਕਣਕ ਦੇਖ ਫੇਰ ਵੀ ਕਿੰਨੀ ਸੋਹਣੀ ਆ, ਕਣਕ 'ਚ ਕੋਈ ਫਰਕ ਨਹੀਂ। ਨਾਲੇ ਇਹ ਆਪਣੀ ਪਛੇਤੀ ਆ ਕਣਕ, ਪੰਦਰਾਂ ਨਵੰਬਰ ਦੀ ਕਣਕ ਬੀਜੀ ਹੋਈ ਆ। ਇੱਕ ਪਾਣੀ ਲਾਇਆ ਬਸ, ਤੇ ਆਪਾਂ ਨੇ ਉਹ ਵੀ ਬਸ ਆਪਾਂ ਨੇ ਇੱਕ ਪਾਣੀ ਵੀ ਤਾਂ ਹੀ ਲਾਇਆ ਵੀ ਕਿਉਂਕਿ ਪਹਿਲਾ ਪਾਣੀ ਲਾਇਆ ਲਾਉਣ ਲੱਗੇ ਰੇਹ ਪਾ ਕੇ ਪੰਜ ਛੇ ਦਿਨ ਪਹਿਲਾਂ ਰੇਹ ਪਾ ਦਿੰਦੇ ਹੁੰਦੇ ਆ ਪਹਿਲਾ ਪਾਣੀ ਦੇ। ਜਿਹਦੇ ਮੀਂਹ ਪੈ ਗਿਆ ਜਾਂ ਪੈਰ ਜਾ ਖੜਨ ਲੱਗਿਆ, ਆਪਾਂ ਦੂਜਾ ਪਾਣੀ ਲਾਤਾ, ਦੂਜਾ ਰੇਹ ਪਾਤਾ, ਸੌਰੀ ਦੂਜਾ ਰੇਹ ਪਾ ਕੇ ਫਿਰ ਆਪਾਂ ਤੀਜਾ ਪਾਣੀ ਰੇਹ ਪਾਉਣਾ ਸੀਗਾ, ਜਦੋਂ ਫਿਰ ਮੀਂਹ ਪੈ ਗਿਆ ਆਪਾਂ ਤੀਜਾ ਪਾਣੀ ਲਾਤਾ। ਤੇ ਮਤਲਬ ਇਹਨੂੰ ਇੱਕ ਅਨੁਸਾਰ ਟੋਟਲ ਇੱਕ ਪਾਣੀ ਲਾਇਆ ਹੋਇਆ, ਜਿਹਨੂੰ ਹੁਣ ਉਹ ਦੇਖੋ ਸਪਰੇਅ ਕਰਦੇ ਨੇ ਬੰਦੇ, ਬੰਦਾ ਵਿੱਚ ਤੁਰਦਾ ਵੀ ਦਿਸ ਨਹੀਂ ਰਿਹਾ ਦੇਖੋ। ਤੇ ਆ ਹੁਣ ਦੂਜਾ ਪਾਣੀ ਲਾ ਦਾਂਗੇ, ਇਹਦੇ ਨਾਲ ਮੇਰੇ ਹਿਸਾਬ ਨਾਲ ਇਹਨੇ ਬਣ ਜਾਣਾ ਪੂਰਾ ਦਾਣੇ ਨੇ। ਆਹ ਦੇਖ ਲਓ ਬੱਲੀ ਤੁਹਾਡੇ ਸਾਹਮਣੇ ਆ। ਬਾਕੀ ਹੁਣ ਯਾਰ ਜਦ ਵੱਢਾਂਗੇ ਕਣਕ ਦੱਸੂਗੀ, ਦਾਣਾ ਦੱਸੂਗਾ ਵੀ ਵੀ ਉਸ ਸਪਰੇਹਾਂ ਦਾ ਜ਼ਿਆਦਾ ਫਾਇਦਾ ਹੈਗਾ ਕਰਨ ਦਾ ਕਿ ਨਹੀਂ ਹੈਗਾ। ਉਹ ਆਪਾਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਤੁਹਾਨੂੰ ਦੱਸਾਂਗੇ ਵੀ। ਜੇ ਆਪਾਂ ਸਿੱਧੀ ਇੱਕ ਪੀਪੀ 'ਚ ਸਾਰੀ ਦਵਾਈਆਂ ਇਕੱਠੀਆਂ ਕਰਦੇ ਨਾ, ਕਈ ਵਾਰ ਉਹ ਗਲਤ ਜਿਹਾ ਹੋ ਜਾਂਦਾ, ਕੈਮੀਕਲ ਇਕੱਠੇ ਹੋ ਜਾਂਦੇ ਨੇ। ਇਹ ਵਾਲੇ ਚਲੇ ਗਏ ਪੰਪ ਲੈ ਕੇ। ਤੇ ਮਿੱਤਰੋ ਆਏ ਹੁਣ ਤੁਹਾਨੂੰ ਇੱਕ ਚੀਜ਼ ਦਿਖਾਈ ਆਪਾਂ ਆਪਣੀ ਸਰੋਂ, ਜਿਹੜੀ ਆਪਾਂ ਜਿਹੜੀ ਮੈਂ ਸਭ ਤੋਂ ਪਹਿਲੀ ਵੀਡੀਓ ਦੇ ਵਿੱਚ ਜਿਹੜੀ ਮੈਂ ਵੀਡੀਓ ਪਾਈ ਸੀ ਨਾ, ਸ਼ਾਰਟ ਜਿਹਾ ਪਾਈ ਸੀ ਕਣਕ ਬੀਜਣ ਵਾਲੇ ਟਾਈਮ, ਉਹ ਵੀਡੀਓ ਉਦੋਂ ਮੈਂ ਦਿਖਾਈ ਸੀ, ਛੋਟੀ ਛੋਟੀ ਸੀ ਬਿਲਕੁਲ ਨਿਕਲੀ ਸੀ ਉਦੋਂ। ਤੇ ਹੁਣ ਦੇਖੋ ਆਪਣੀ ਸਰੋਂ ਵਧੀਆ ਹੋ ਚੁੱਕੀ ਆ, ਦੇਖ ਲਓ ਤੁਹਾਡੇ ਸਾਹਮਣੇ। ਹੁਣ ਇਹ ਰੰਗ ਬਦਲਣ ਲੱਗ ਗਈ ਆ। ਦੇਖੋ ਇਹ ਹੈਗੀ ਪੀਲੀ ਸਰੋਂ, ਇਹ ਤੁਸੀਂ ਜਿਹੜੇ ਵੀਰ ਲਾਉਂਦੇ ਹੋਣਗੇ ਉਹਨਾਂ ਨੂੰ ਪਤਾ ਹੋਊਗਾ। ਲਗਭਗ ਆਹ ਸਾਰਾ ਕਿਆਰਾ ਲਾਇਆ ਹੋਇਆ ਖੱਤਾ ਸਿਰੇ ਤੱਕ, ਰੰਗ ਬਦਲਣ ਹੁਣ ਪੱਕਾ ਪੱਕਣ ਲੱਗ ਗਈ। ਤੁਸੀਂ ਦੇਖ ਸਕਦੇ ਹੋ, ਦੇਖੋ ਪੀਲੀ ਪੀਲੀ ਜਿਹੀ ਹੋਣ ਲੱਗ ਗਈ, ਵੱਡਾ ਵੱਢੀ ਜਾਣੀ ਆ ਹੁਣ ਇਹ ਅੱਗੇ। ਫਿਰ ਇੱਥੇ ਆਪਾਂ ਮੱਕੀ ਲਾਵਾਂਗੇ ਅਚਾਰ ਵਾਲੀ, ਜਿਹਦਾ ਅਚਾਰ ਪੈ ਜਾਂਦਾ। ਪੈਨੀਅਰ ਦੀ ਆਉਂਦੀ ਹੈ ਅਠਾਰਾਂ ਚੁਤਾਲੀ, ਉਹ ਲਾਵਾਂਗੇ ਇੱਥੇ ਆਪਾਂ, ਜਾਂ ਫਿਰ ਕਰਾਂਗੇ ਆਪਾਂ ਉਰੇ ਮੂੰਗੀ ਮੂੰਗੀ ਬੀਜਾਂਗੇ ਜਾਂ ਫਿਰ ਆਪਾਂ ਲਾਵਾਂਗੇ ਮੱਕੀ। ਦੱਸਿਓ ਯਾਰ ਮੂੰਗੀ ਬੈਸਟ ਆ ਜਾਂ ਫਿਰ ਆਪਾਂ ਨੂੰ ਉਰੇ ਅਚਾਰ ਵਾਲੀ ਮੱਕੀ ਲਾਈਏ? ਤੁਸੀਂ ਮਾੜਾ ਜ਼ਰੂਰ ਦੱਸਿਓ। ਜੇ ਕਿਸੇ ਨੇ ਮੂੰਗੀ ਦਾ ਕੰਮ, ਜੇ ਕੋਈ ਮੇਰਾ ਭਰਾ ਮੂੰਗੀ ਬੀਜੀ ਆ ਕਿਸੇ ਨੇ, ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਉਹਦਾ ਬੈਨੀਫਿਟ ਆ ਜਾਂ ਆਪਣਾ ਮੱਕੀ ਦਾ ਅਚਾਰ। ਫਿਰ ਆਪਾਂ ਉਸ ਦੇ ਹਿਸਾਬ ਨਾਲ ਇੱਥੇ ਆਪਾਂ ਅਗਲੀ ਬਿਜਾਈ ਕਰਾਂਗੇ ਫਸਲ ਦੀ। ਮਿੱਤਰੋ, ਬੰਦੇ ਲੱਗੇ ਪਏ ਨੇ ਸਪਰੇਅ ਕਰਨ। ਮੈਂ ਕਿਹਾ ਚਲੋ ਆਪਾਂ ਇਹਨੇ ਫਿਰ ਖਾਲ ਹੀ ਸਾਫ਼ ਕਰ ਦਈਏ। ਸਪਰੇਅ ਕਰਦੇ ਕਰਦੇ ਆਪਾਂ ਨੇ ਖਾਲ ਵੀ ਸਾਰੀ ਸਾਫ਼ ਕਰਤੀ, ਲਗਭਗ ਜੇ ਹੋ ਗਈ, ਉਹ ਥੋੜ੍ਹੀ ਜਿਹੀ ਗਾਹਾਂ ਰਹਿ ਗਈ, ਉਹ ਵੀ ਆਪਾਂ ਹੁਣ ਕੱਲ੍ਹ ਨੂੰ ਕਰਨਾ। ਕੱਲ੍ਹ ਨੂੰ ਹੁਣ ਆਪਾਂ ਇਹ ਇਹ ਜਗ੍ਹਾ ਨੂੰ ਨਾ ਪਾਣੀ ਲਾਉਣ ਲੱਗ ਜਾਂਗੇ ਇਹ ਕਣਕ ਨੂੰ। ਲਓ ਵੀ ਹੋ ਗਈ ਆਪਣੀ ਸਪਰੇਅ ਦਾ ਕੰਮ ਖਤਮ, ਇੱਕ ਦੋ ਪੰਪ ਰਹਿ ਗਿਆ ਬਸ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਇੱਕ ਬੇਨਤੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੇ ਕੋਈ ਵੀ ਸੁਝਾਅ ਹੁੰਦਾ, ਤੇ ਆਪਾਂ ਜ਼ਰੂਰ ਫਿਰ ਅਗਲੀ ਵੀਡੀਓ 'ਚ ਮਿਲਦੇ ਹਾਂ। ਅਗਲੀ ਵੀਡੀਓ ਆਪਾਂ ਦੇਖਦੇ ਹਾਂ, ਆਪਾਂ ਅੰਮ੍ਰਿਤਸਰ ਜਾਣਾ ਹੈ ਦੋ ਤਿੰਨ ਦਿਨ ਵਾਸਤੇ, ਦਰਬਾਰ ਸਾਹਿਬ ਜਾਵਾਂਗੇ, ਫਿਰ ਆਪਾਂ ਉੱਥੇ ਬਣਾਵਾਂਗੇ। ਬਹੁਤ ਬਹੁਤ thank you ਜੀ, ਧੰਨਵਾਦ ਤੁਹਾਡਾ।